ਲਓ ਵੀ ਸੱਜਣੋ, ਤੁਹਾਡੇ ਵਾਸਤੇ ਇੱਕ ਜ਼ਮੀਨ ਲੈ ਕੇ ਆਏ ਆ, ਉਪਜਾਊ ਜ਼ਮੀਨ ਆ, ਤੁਸੀਂ ਘਰ ਵੀ ਪਾ ਸਕਦੇ ਹੋ, ਪਲਾਟ ਵੀ ਕੱਟ ਸਕਦੇ ਹੋ। 4 ਵਿੱਘੇ 2 ਬਿਸਵੇ ਪਿੰਡ ਦੀ ਨਿਆਈ ਦੇ ਵਿੱਚ ਆ, ਪਿੰਡ ਆ ਉਭਾਵਾਲ। ਬਾਕੀ ਗੱਲ ਕਰਦੇ ਆ ਬਾਈ ਨਾਲ। ਕੀ ਹਾਲ ਆ ਬਾਈ ਜੀ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ।
ਬਾਈ, ਕੀ ਰੇਟ ਰੂਟ ਚੱਲਦਾ ਜੀ ਇੱਥੇ?
ਬਾਈ, ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਜੈਮਲ ਜਿਹਾ, ਆਪਾਂ ਉਪਜਾਊ ਜ਼ਮੀਨ ਵਾਲਾ ਰੇਟ ਰੱਖਿਆ।
ਠੀਕ ਹੈ ਜੀ।
ਜ਼ਮੀਨ ਹੈਗੀ ਆ ਪਲਾਟਾਂ ਵਾਲੀ, ਆਲੇ ਦੁਆਲੇ ਤੁਸੀਂ ਘਰ ਦੇਖ ਸਕਦੇ ਹੋ। ਬਾਈ, ਇਹ ਰੋਡ ਤੋਂ ਸਿਰਫ ਅੱਧਾ ਕਿੱਲਾ ਹਟਵੀਂ ਆ, 16.5 ਫੁੱਟ ਰਸਤਾ ਲੱਗਦਾ ਜ਼ਮੀਨ ਨੂੰ, ਪਾਣੀ ਦਾ ਸਾਧਨ ਸਭ ਕੁਝ ਵਿੱਚ ਆ ਬਾਈ। ਤੇ ਜਿਹੜੀ ਰੇਟ ਆ, ਰੇਟ ਰਹੂਗਾ ਇਹਦਾ 63 ਲੱਖ ਰੁਪਈਆ ਕਿੱਲੇ ਦੀ ਡਿਮਾਂਡ ਜੀ।
ਅੱਛਾ, 63 ਲੱਖ ਰੁਪਏ ਕਿੱਲੇ ਦੀ ਡਿਮਾਂਡ।
ਹਾਂ, ਮਾਣ ਤਾਣ ਹੋ ਜਾਊਗਾ ਜੀ ਉਹ 'ਚ।
ਠੀਕ ਹੈ ਬਾਈ, ਜੇ ਕੋਈ ਕਈ ਵਾਰੀ ਹੁੰਦਾ ਬੰਦਾ ਨੇ ਜੋ ਜੀਰੀ ਵਗੈਰਾ ਜਿਵੇਂ ਲਾਈ, ਕੋਈ ਫਸਲ ਉਗਾਉਣੀ ਹੋਵੇ ਤਾਂ ਲਾ ਸਕਦਾ?
ਵੀਰੇ ਉਪਜਾਊ ਫਸਲ ਆ, ਜੀਰੀ ਲੱਗੀ ਹੋਈ ਹੈਗੀ, ਪਾਣੀ ਦਾ ਸਾਧਨ ਆ।
ਪਾਣੀ ਦਾ ਸਾਧਨ ਵੀ ਹੈਗਾ।
ਹਾਂ, ਜੇ ਵੀਰ ਨੇ ਕਿਸੇ ਨੇ ਪਲਾਟ ਕੱਟਣੇ, ਪਲਾਟ ਵੀ ਕੱਟ ਸਕਦਾ ਆ। 500 ਗਜ਼ ਦਾ ਪਲਾਟ ਕੱਟਿਆ ਵੀਰੇ ਹੁਣ ਆ। ਸਾਰੇ ਆਲੇ ਦੁਆਲੇ ਘਰ ਬਣੇ ਹੋਏ ਨੇ, ਸਾਰੇ ਜ਼ਮੀਨਾਂ ਚੋਂ ਪਲਾਟ ਚੋਂ ਕੱਟ ਕੇ ਬਣੇ ਹੋਏ ਨੇ।
ਅੱਛਾ, ਇਹ ਪਲਾਟ ਕੱਟੇ ਹੋਏ।
ਹਾਂ ਵੀਰੇ, ਪਿੰਡ ਦੀ ਨਿਆਈ ਦੇ ਵਿੱਚ ਜ਼ਮੀਨ ਆ, 18 ਫੁੱਟਾ ਰੋਡ ਜਾਂਦਾ ਲਵੋ, ਪਿੰਡ ਆ ਉਭਾਵਾਲ।
ਠੀਕ ਹੈ, ਪਿੰਡ ਉਭਾਵਾਲ, ਜ਼ਿਲ੍ਹਾ ਸੰਗਰੂਰ। ਨੰਬਰ ਸਕਰੀਨ ਤੇ ਹੈ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਨਾਲ ਕਰ ਸਕਦੇ ਹੋ ਸੰਪਰਕ। ਧੰਨਵਾਦ।